ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸਰਵਣ ਕਰਦੇ ਹਾਂ ਕਥਾ ਸਿੱਖ ਪੰਥ ਦੇ ਮਹਾਨ ਕਥਾਵਾਚਕ ਗਿਆਨੀ ਸੰਤ ਸਿੰਘ ਜੀ ਮਸਕੀਨ ਹੋਰਾਂ ਪਾਸੋਂ।
ਰਾਜਨੀਤਿਕ ਤੇ ਅਪਰਾਧੀ ਦੋਵੇਂ ਇੱਕੋ ਹੀ ਜ਼ਹਿਨੀਅਤ ਦੇ ਮਾਲਕ ਹੁੰਦੇ ਨੇ। ਫਰਕ ਸਿਰਫ ਇਤਨਾ ਹੈ, ਜੋ ਇਕ ਦਾ ਕਤਲ ਕਰੇ ਅਪਰਾਧੀ ਤੇ ਜੋ ਹਜ਼ਾਰਾਂ ਦੀਆਂ ਲਾਸ਼ਾਂ ਦਿੱਲੀ ਦੀ ਸੜਕਾਂ ਤੇ ਸਿੱਖਾਂ ਦੀ ਵਿਛਾ ਦੇਵੇ ਰਾਜਨੀਤਿਕ, ਉਹਨੂੰ ਰਾਜਨੀਤਿਕ ਆਖੋਗੇ? ਉਹ ਕੋਈ ਕਾਤਲ ਥੋੜ੍ਹੀ ਹੈ। ਤਾਂ ਮੈਂ ਇਸ ਤਰ੍ਹਾਂ ਅਰਜ਼ ਕਰਦਾ ਹੁੰਦਾ, ਵੱਡੇ ਕਾਤਲ ਬਾਦਸ਼ਾਹ ਹੋਇਆ ਕਰਦੇ ਨੇ, ਛੋਟੇ ਬਾਦਸ਼ਾਹ ਕਾਤਲ ਹੋਇਆ ਕਰਦੇ ਨੇ। ਇਸ ਨੂੰ ਇੰਜ ਲੈਣਾ, ਵੱਡੇ ਡਕੈਤ ਬਾਦਸ਼ਾਹ ਹੋਇਆ ਕਰਦੇ ਨੇ, ਵਿਚਾਰੇ ਛੋਟੇ ਬਾਦਸ਼ਾਹ ਡਕੈਤ ਹੋਇਆ ਕਰਦੇ ਨੇ। ਜੋ ਇੱਕ ਦੀ ਜੇਬ ਕੱਟ ਲਵੇ, ਸ਼ਾਇਦ ਜੇਲ੍ਹ ਦੀ ਹਵਾ ਖਾਵੇ ਡਕੈਤ, ਤੇ ਜੋ ਸਾਰੇ ਮੁਲਕ ਦੀ ਜੇਬ ਕੱਟ ਕੇ ਸਵਿਟਜ਼ਰਲੈਂਡ ਦੇ ਬੈਂਕ ਭਰ ਲਵੇ, ਉਸ ਨੂੰ ਕਿਸਨੇ ਪਕੜਨਾ ਹੈ? ਕੌਣ ਪਕੜੇਗਾ? ਸਭ ਨਾਟਕ ਚੱਲਦਾ ਰਹਿੰਦਾ ਔਰ ਕੁਝ ਵੀ ਨਹੀਂ ਹੁੰਦਾ। ਇਹ ਵੀ ਮੈਂ ਅਰਜ਼ ਕਰਦਾ, ਸਭ ਨਾਟਕ।